ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਟੌਪਿਕ ਆ ਮਾਈਂਡ ਤੇ ਕੰਟਰੋਲ। ਸਾਡਾ ਮਾਈਂਡ ਜਿਹੜਾ ਆ, ਦਿਮਾਗ, ਬ੍ਰੇਨ, ਇਹ ਬਿਲਕੁਲ ਨਹੀਂ ਸਮਝਦਾ ਕਿ ਰਿਐਲਿਟੀ ਜਾਂ ਇਮੇਜਿਨੇਸ਼ਨ ਵਿੱਚ ਕੋਈ ਫਰਕ ਹੈਗਾ ਆ। ਜੋ ਵੀ ਸੋਚਦੇ ਆ, ਵਿਚਾਰਦੇ ਆ, ਚੰਗਾ ਮਾੜਾ, ਤੁਹਾਡਾ ਦਿਮਾਗ, ਮਤਲਬ ਸਾਰਿਆਂ ਦਾ ਦਿਮਾਗ ਇਹੀ ਸੋਚਦਾ ਆ ਕਿ ਇਹ ਸੱਚ ਆ, ਇਹੀ ਅਸਲੀਅਤ ਆ। ਜੋ ਵੀ ਤੁਹਾਡੀਆਂ ਕਲਪਨਾਵਾਂ ਹੁੰਦੀਆਂ ਨੇ, ਜੋ ਵੀ ਤੁਸੀਂ ਸੋਚਦੇ ਹੋ ਆਪਣੇ ਬਾਰੇ ਕਿ ਇੱਦਾਂ ਹੋ ਜਾਊਗਾ ਜਾਂ ਮੇਰੇ ਨਾਲ ਇਹ ਨਾ ਹੋ ਜਾਵੇ, ਨੈਗੇਟਿਵ ਥਾਟਸ, ਪੋਜ਼ੀਟਿਵ ਥਾਟਸ, ਜੋ ਵੀ ਤੁਸੀਂ ਆਪਣੇ ਦਿਮਾਗ ਨੂੰ ਮੈਸੇਜ ਦਿੰਦੇ ਹੋ, ਜੋ ਵੀ ਉਹਦੇ ਨਾਲ ਗੱਲਾਂ ਕਰਦੇ ਹੋ, ਉਹ ਸੱਚ ਸਮਝਦਾ ਆ। ਉਸ ਨੂੰ ਲੱਗਦਾ ਆ ਕਿ ਇਹੀ ਰਿਐਲਿਟੀ ਆ। ਜਿੱਦਾਂ ਮੈਂ ਕਿਹਾ ਕਿ ਦਿਮਾਗ ਨੂੰ ਇਹ ਨਹੀਂ ਪਤਾ ਕਿ ਰਿਐਲਿਟੀ ਜਾਂ ਇਮੇਜਿਨੇਸ਼ਨ ਵਿੱਚ ਫਰਕ ਆ। ਜੋ ਵੀ ਤੁਸੀਂ ਇਮੇਜਿਨੇਸ਼ਨ ਵੀ ਕਰੋਗੇ, ਕਲਪਨਾਵਾਂ ਵੀ ਕਰੋਗੇ ਕਿ ਆਹ ਚੀਜ਼ ਇੱਦਾਂ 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 ਹੁੰਦੀ ਆ, ਦਿਮਾਗ ਨੂੰ ਉੱਦਾਂ ਹੀ ਲੱਗਣ ਲੱਗ ਜਾਂਦਾ ਆ ਅਤੇ ਫਿਰ ਦਿਮਾਗ ਤੋਂ ਤੁਹਾਡੀ ਬਾਡੀ 'ਤੇ ਇਫੈਕਟ ਹੁੰਦਾ ਹੈ। ਫਿਰ ਤੁਹਾਨੂੰ ਤੁਹਾਡੀ ਬਾਡੀ ਵਿੱਚ ਨਜ਼ਰ ਆਉਣ ਲੱਗ ਜਾਂਦੀਆਂ ਉਹ ਚੀਜ਼ਾਂ, ਜਾਂ ਤੁਹਾਡੇ ਆਲੇ ਦੁਆਲੇ ਤੁਹਾਨੂੰ ਉਹ ਚੀਜ਼ਾਂ ਨਜ਼ਰ ਆਉਣਗੀਆਂ ਜੋ ਵੀ ਤੁਸੀਂ ਸੋਚੋਗੇ। ਅਤੇ ਇਹੀ ਹੁੰਦਾ ਆ, ਇਹਨਾਂ ਚੀਜ਼ਾਂ ਉੱਪਰ ਹੀ, ਮਤਲਬ ਇਹਨਾਂ ਤੋਂ ਹੀ Thought ਬਣਦੇ ਆ। Thought ਕੀ ਹੁੰਦਾ? Thought ਹੁੰਦੇ ਆ ਤੁਹਾਡਾ ਆਪਣੇ ਆਪ ਨਾਲ ਗੱਲ ਕਰਨੀ। Thought ਹੁੰਦੀ ਆ। Thought ਵਾਸਤੇ ਅਸੀਂ ਕੀ ਯੂਜ਼ ਕਰਦੇ ਹਾਂ? ਜਦੋਂ ਆਪਣੇ ਆਪ ਨਾਲ ਗੱਲ ਕਰਦੇ ਹਾਂ, ਇੱਕ ਭਾਸ਼ਾ ਯੂਜ਼ ਕਰਦੇ ਹਾਂ, ਲੈਂਗੁਏਜ ਯੂਜ਼ ਕਰਦੇ ਹਾਂ। ਜਿੱਦਾਂ ਅਸੀਂ ਆਪਸ ਵਿੱਚ ਗੱਲ ਕਰਦੇ ਹਾਂ, ਲੈਂਗੁਏਜ ਯੂਜ਼ ਕਰਦੇ ਹਾਂ ਨਾ ਕਮਿਊਨੀਕੇਸ਼ਨ ਵਾਸਤੇ, ਇਸੇ ਤਰ੍ਹਾਂ ਹੀ ਸਾਡੀ ਆਪਣੀ ਆਪਣੇ ਨਾਲ ਕਮਿਊਨੀਕੇਸ਼ਨ ਹੁੰਦੀ ਆ ਇੱਕ ਭਾਸ਼ਾ ਰਾਹੀਂ, ਜਿੰਨਾ ਰਾਹੀਂ ਅਸੀਂ ਆਪਣੇ ਦਿਮਾਗ ਨੂੰ ਵਿਚਾਰ ਭੇਜਦੇ ਹਾਂ ਅਤੇ ਉਹਦੇ ਨਾਲ ਗੱਲਾਂ ਕਰਦੇ ਹਾਂ, ਉਹਨਾਂ ਨੂੰ ਬੋਲਦੇ ਆ Thought. ਅਤੇ ਇਹ ਜਦੋਂ Thought ਹਜ਼ਾਰਾਂ ਦੀ ਗਿਣਤੀ ਵਿੱਚ, ਕਹਿੰਦੇ ਕਿ 60,000, ਇੱਕ ਦਿਨ ਵਿੱਚ 60,000 Thought ਆਉਂਦੇ ਆ ਸਕਦੇ ਨੇ ਇੱਕ ਇਨਸਾਨ ਨੂੰ। ਅਤੇ ਜਦੋਂ ਇਹ ਹਜ਼ਾਰਾਂ ਦੀ ਗਿਣਤੀ ਵਿੱਚ ਚੱਲਦੇ ਨੇ ਤਾਂ ਫਿਰ ਕਈ ਵਾਰ ਤੁਸੀਂ ਡਿਪਰੈਸਡ ਹੋ ਜਾਂਦੇ ਹੋ ਕਿ ਇਹ ਕਿਉਂ ਇੰਨੇ ਜ਼ਿਆਦਾ ਮੈਨੂੰ Thought ਆ ਰਹੇ ਨੇ, ਜਿੰਨਾਂ ਵਿੱਚੋਂ ਜ਼ਿਆਦਾਤਰ ਤੁਹਾਡੇ Thought ਨੈਗੇਟਿਵ ਹੁੰਦੇ ਨੇ। ਫਿਰ ਆਪਾਂ ਫੋਨ ਸਕਰੋਲ ਕਰਦੇ, ਵੀਡੀਓ ਸਕਰੋਲ ਕਰਦੇ ਹਾਂ, ਫੋਨ ਵਿੱਚੋਂ ਵੀਡੀਓ ਦੇਖਣੀਆਂ ਸ਼ੁਰੂ ਕਰ ਦਿੰਦੇ ਹਾਂ ਕਿ ਨੈਗੇਟਿਵ Thought ਜਿਹੜੇ ਆ ਉਹ ਕਿੱਦਾਂ ਘੱਟ ਕੀਤੇ ਜਾਣ ਅਤੇ ਪੋਜ਼ੀਟਿਵ Thought ਕਿੱਦਾਂ ਲਿਆਂਦੇ ਜਾਣ। ਪੋਜ਼ੀਟਿਵ ਸੋਚੋ ਜਾਂ ਨੈਗੇਟਿਵ ਸੋਚੋ, ਸੋਚਣਾ ਤਾਂ ਹੈ ਹੀ ਹੈ ਨਾ। ਸੋਚਣਾ ਸੋਚਣਾ ਹੀ ਕੰਟਰੋਲ ਕਰਨਾ ਆ। ਮਾਈਂਡ ਕੰਟਰੋਲ ਦਾ ਮਤਲਬ ਕਿ ਸੋਚਣਾ ਬੰਦ ਕਰ ਦਈਏ, ਹੈ ਨਾ? ਇੱਦਾਂ ਤਾਂ ਹੋ ਨਹੀਂ ਸਕਦਾ ਕਿ ਸੋਚਣਾ ਬਿਲਕੁਲ ਬੰਦ ਹੋ ਜਾਵੇ, ਆਲਤੂ ਫਾਲਤੂ ਸੋਚਣਾ ਬੰਦ ਹੋ ਜਾਵੇ। ਅਸੀਂ ਸਾਰੇ ਇਹੀ ਚਾਹੁੰਦੇ ਹਾਂ ਕਿ ਸਾਡੇ ਮਾਈਂਡ 'ਤੇ ਇਹ ਕੰਟਰੋਲ ਹੋ ਜਾਵੇ ਕਿ ਜੋ ਵੀ ਅਸੀਂ ਬਹੁਤ ਜ਼ਿਆਦਾ ਕਈ ਵਾਰੀ ਸੋਚ ਸੋਚ ਕੇ ਪਰੇਸ਼ਾਨ ਹੋ ਜਾਂਦੇ ਹਾਂ, ਡਿਪਰੈਸਡ ਹੋ ਜਾਂਦੇ ਹਾਂ, ਜਿਹਦੇ ਨਾਲ ਸਾਨੂੰ ਐਨਸਾਈਟੀ ਦੀ ਪ੍ਰੋਬਲਮ ਆਉਂਦੀ ਆ, ਉਹ ਚੀਜ਼ ਕੰਟਰੋਲ ਹੋ ਜਾਵੇ। ਤਾਂ ਉਹਦੇ ਵਾਸਤੇ ਆਪਾਂ ਕੁਛ ਟਿਪਸ ਸਾਂਝੇ ਕਰਾਂਗੇ ਤੁਹਾਡੇ ਨਾਲ। ਜੇ ਤੁਹਾਨੂੰ ਚੰਗੇ ਲੱਗਣ ਤਾਂ ਉਹਨਾਂ ਨੂੰ ਫੋਲੋ ਕਰਿਓ, ਉਹਨਾਂ ਨੂੰ ਆਪਣੇ ਤਰੀਕੇ ਨਾਲ ਸਮਝਿਓ, ਕਿਉਂਕਿ ਸਾਰਿਆਂ ਦੀ ਜ਼ਿੰਦਗੀ ਵੱਖ-ਵੱਖ ਹੁੰਦੀ ਆ, ਵੱਖ-ਵੱਖ ਹਿਸਾਬ ਨਾਲ ਚੱਲਦੀ ਆ। ਤੁਸੀਂ ਉਹਨੂੰ ਉਸ ਤਰੀਕੇ ਨਾਲ ਸਮਝਿਓ ਜਿੱਦਾਂ ਤੁਹਾਡੀ ਰੂਟੀਨ ਆ, ਜਿੱਦਾਂ ਤੁਹਾਡਾ ਜਿੱਦਾਂ ਤੁਸੀਂ ਰਹਿੰਦੇ ਹੋ, ਤੁਹਾਡਾ ਰਹਿਣ ਸਹਿਣ ਹੈ, ਤੁਹਾਡੇ ਨਾਲ ਜੋ ਵੀ ਹੋ ਰਿਹਾ ਵਾ, ਤੁਹਾਡੀਆਂ ਸਥਿਤੀਆਂ, ਤੁਹਾਡੇ ਹਾਲਾਤਾਂ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਤੁਸੀਂ ਆਪਣੇ ਤੇ ਲਾਗੂ ਕਰ ਸਕਦੇ ਹੋ। ਨੰਬਰ 1, ਤੁਸੀਂ ਆਪਣੇ ਦਿਮਾਗ ਤੇ ਆਪ ਕੰਟਰੋਲ ਕਰ ਸਕਦੇ ਹੋ। ਤੁਹਾਡੇ ਦਿਮਾਗ ਤੇ ਕੋਈ ਦੂਜਾ ਪਰਸਨ ਕੰਟਰੋਲ ਨਹੀਂ ਕਰ ਸਕਦਾ। ਤੁਹਾਡੇ ਮਾਈਂਡ ਉੱਪਰ, ਤੁਹਾਡੇ ਬ੍ਰੇਨ ਉੱਪਰ ਕੋਈ ਦੂਜਾ ਪਰਸਨ ਆ ਕੇ ਕੰਟਰੋਲ ਨਹੀਂ ਕਰ ਸਕਦਾ ਕਿ ਤੁਸੀਂ ਆਹ ਸੋਚੋ ਨਾ, ਸੋਚਣਾ ਬੰਦ ਕਰ ਦਿਓ, ਜਾਂ ਮੇਰੇ ਦਿਮਾਗ ਤੇ ਕੋਈ ਦੂਜਾ ਪਰਸਨ ਆ ਕੇ ਕੰਟਰੋਲ ਨਹੀਂ ਕਰ ਸਕਦਾ ਕਿ ਮੈਂ ਇਹਨਾਂ ਚੀਜ਼ਾਂ ਜਾਂ ਇਹਨਾਂ ਗੱਲਾਂ ਬਾਰੇ ਨਾ ਸੋਚਾਂ। ਤੁਸੀਂ ਖੁਦ ਆਪ ਹੀ ਇਹਨਾਂ ਚੀਜ਼ਾਂ ਨੂੰ ਜਿਹੜਾ ਕੰਟਰੋਲ ਕਰ ਸਕਦੇ ਹੋ। ਮੰਨ ਲਓ ਤੁਹਾਨੂੰ ਰਾਤ ਸੁੱਤਿਆਂ ਕੋਈ ਬੁਰਾ ਸੁਪਨਾ ਆ ਰਿਹਾ, ਜਿਹਦੇ ਨਾਲ ਤੁਹਾਨੂੰ ਬਹੁਤ ਤੇਜ਼ ਘਬਰਾਹਟ ਹੋਣ ਲੱਗ ਗਈ, ਤੁਹਾਡੀ ਹਾਰਟ ਬੀਟ ਤੇਜ਼ ਹੋ ਗਈ ਤੇ ਤੁਹਾਨੂੰ ਜਿਹੜਾ ਵਾ ਬੇਚੈਨੀ ਮਹਿਸੂਸ ਹੋਣ ਲੱਗ ਗਈ, ਤਾਂ ਤੁਹਾਨੂੰ ਇਸ ਤੋਂ ਬਚਣ ਵਾਸਤੇ ਕੀ ਕਰਨਾ ਚਾਹੀਦਾ ਹੈ ਤੇ ਤੁਸੀਂ ਕੀ ਕਰੋਗੇ? ਇਸ ਟਾਈਮ ਤੁਹਾਨੂੰ ਜਾਗ ਜਾਣਾ ਚਾਹੀਦਾ ਕਿ ਉਸ ਸੁਪਨੇ ਤੋਂ ਤੁਸੀਂ ਬਚਣ ਵਾਸਤੇ, ਉਸ ਘਬਰਾਹਟ ਤੋਂ, ਬੇਚੈਨੀ ਤੋਂ, ਉਸ ਡਰ ਤੋਂ ਬਚਣ ਵਾਸਤੇ ਤੁਸੀਂ ਉਸ ਜਾਗ ਜਾਓ। ਇਸੇ ਤਰ੍ਹਾਂ ਅਸਲੀਅਤ ਵਿੱਚ ਆ, ਦਿਨ ਵਿੱਚ ਜਾਂ ਮੰਨ ਲਓ ਤੁਹਾਡੀ ਜ਼ਿੰਦਗੀ ਵਿੱਚ ਜਦੋਂ ਵੀ ਤੁਸੀਂ ਬਹੁਤ ਜ਼ਿਆਦਾ ਸੋਚਦੇ ਹੋ, ਜਿਹਦੇ ਨਾਲ ਤੁਹਾਨੂੰ ਬੇਚੈਨੀ, ਘਬਰਾਹਟ ਹੁੰਦੀ ਆ, ਹਨਾ, ਉਸ ਚੀਜ਼ ਤੋਂ ਆਪਣੇ ਆਪ ਨੂੰ ਡਿਸਟਰੈਕਟ ਕਰ ਲਓ, ਉਸ ਤੋਂ ਧਿਆਨ ਹਟਾ ਦਿਓ। ਉਸ ਅਸਲੀਅਤ ਵਿੱਚ ਤਾਂ ਸੁੱਤਿਆਂ ਤਾਂ ਅਸੀਂ ਜਾਗ ਜਾਂਦੇ ਹਾਂ, ਇਸੇ ਤਰ੍ਹਾਂ ਆਪਾਂ ਜਾਗਦਿਆਂ ਵੀ ਆਪਣੇ ਦਿਮਾਗ ਨੂੰ ਜਿਹੜਾ ਵਾ ਉਹਨੂੰ ਜਗਾਉਣਾ ਆ, ਕਹਿਣਾ ਕਿ ਇਸ ਚੀਜ਼ ਤੋਂ ਆਪਣਾ ਧਿਆਨ ਹਟਾ ਕੇ ਦੂਸਰੇ ਪਾਸੇ ਲਗਾਏ, ਤੇ ਇਹ ਕੋਈ ਹੋਰ ਪਰਸਨ ਨਹੀਂ ਕਰ ਸਕਦਾ। ਇਸ ਵਾਸਤੇ ਤੁਹਾਨੂੰ ਆਪ ਹੀ ਹਿੰਮਤ ਕਰਨੀ ਪੈਣੀ ਆ, ਤਾਂ ਹੀ ਤੁਹਾਡੇ ਜਿਹੜੇ ਥੋਟਸ ਆ ਤੁਹਾਡੇ ਕੰਟਰੋਲ ਵਿੱਚ ਹੋ ਜਾਣਗੇ। ਨੰਬਰ 2, ਅਧਿਆਤਮਿਕ। ਤੁਹਾਨੂੰ ਆਪਣੇ ਵਿਚਾਰਾਂ ਤੇ ਕੰਟਰੋਲ ਕਰਨ ਵਾਸਤੇ ਮਾਈਂਡ ਤੇ ਕੰਟਰੋਲ, ਮਾਈਂਡ ਵਿੱਚ, ਬ੍ਰੇਨ ਵਿੱਚ ਕੀ ਹੁੰਦੇ ਨੇ ਵਿਚਾਰ, ਥੋਟਸ। ਤੁਹਾਨੂੰ ਥੋਟਸ ਵਿੱਚ ਕੰਟਰੋਲ ਕਰਨ ਵਾਸਤੇ ਆਪਣੇ ਅਧਿਆਤਮਿਕਤਾ ਨਾਲ ਜੁੜਨਾ ਪਵੇਗਾ, ਤੁਹਾਨੂੰ ਕੁਦਰਤ ਨਾਲ ਜੁੜਨਾ ਪਵੇਗਾ, ਪਰਮਾਤਮਾ ਨਾਲ ਜੁੜਨਾ ਪਵੇਗਾ। ਜਿੰਨਾ ਜ਼ਿਆਦਾ ਤੁਸੀਂ ਸੰਸਾਰਿਕ ਮੋਹ ਤਿਆਗ ਕੇ ਆਪਣੇ ਪਰਮਾਤਮਾ ਨਾਲ ਜੁੜੋਗੇ, ਜਿਸ ਵੀ ਰੱਬ ਨੂੰ ਤੁਸੀਂ ਮੰਨਦੇ ਹੋ ਉਸ ਦਾ ਨਾਮ ਜਪੋਗੇ, ਤਾਂ ਕੁਦਰਤੀ ਹੀ ਤੁਹਾਡਾ ਜਿਹੜਾ ਦਿਮਾਗ ਆ ਉਹ ਸ਼ਾਂਤ ਰਹਿਣ ਲੱਗ ਜਾਏਗਾ। ਉਹਦੇ ਵਿੱਚ ਜਿਹੜੇ Thought ਤਾਂ ਆਉਣਗੇ, ਪਰ ਰਿਲੈਕਸ, ਜੋ ਤੁਹਾਨੂੰ ਰਿਲੈਕਸ ਕਰਨਗੇ ਉਹ ਜ਼ਿਆਦਾ ਆਉਣਗੇ, ਚੰਗੇ ਆਉਣਗੇ। ਥੋਟਸ ਤੇ ਥਿੰਕਿੰਗ ਵਿੱਚ ਫਰਕ ਹੁੰਦਾ ਹੈ। ਜਦੋਂ ਤੁਹਾਡੇ Thought ਹੀ ਨੈਗੇਟਿਵ ਹੋਣਗੇ ਤਾਂ ਤੁਹਾਡੀ ਥਿੰਕਿੰਗ, ਹਨਾ, ਕਿੱਦਾਂ ਚੰਗੀ ਹੋ ਸਕਦੀ ਆ? ਜਦੋਂ ਤੁਹਾਡੀ ਸੋਚ ਆ ਨਾ, ਉਹ ਤੁਹਾਡੀ ਸਪਿਰਚੁਅਲਿਟੀ ਜਿਹੜੀ ਉਹ ਤੈਅ ਕਰਦੀ ਹੈ। ਜਿੰਨਾ ਤੁਸੀਂ ਉਸ ਨਾਲ ਜੁੜੋਗੇ, ਪਰਮਾਤਮਾ ਨਾਲ ਜੁੜੋਗੇ, ਕੁਦਰਤ ਨਾਲ ਜੁੜੋਗੇ, ਤਾਂ ਤੁਹਾਡੀ ਸੋਚ ਚੰਗੀ ਬਣੇਗੀ ਤੇ ਤੁਹਾਡੀ ਸੋਚ ਦੇ ਨਾਲ ਨਾਲ ਤੁਹਾਡੇ ਵਿਚਾਰ ਆਪਣੇ ਆਪ ਹੀ ਜਿਹੜੇ ਵਧੀਆ ਹੋਣ ਲੱਗ ਜਾਣਗੇ। ਵਧੀਆ ਵਿਚਾਰ ਹੋਣਗੇ, ਘੱਟ ਹੋਣਗੇ ਤੇ ਤੁਸੀਂ ਆਪਣੇ ਆਪ ਨੂੰ ਸ਼ਾਂਤ ਮਹਿਸੂਸ ਕਰੋਗੇ। ਇਸ ਵਾਸਤੇ ਪਹਿਲਾਂ ਵੀ ਮੈਂ ਆਪਣੀ ਵੀਡੀਓ ਵਿੱਚ ਦੱਸਿਆ ਵਾ, ਜਿਹੜੀ ਉਹ ਡਿਪਰੈਸ਼ਨ ਐਂਜ਼ਾਈਟੀ ਵਾਲੀ ਵੀਡੀਓ, ਕਿ ਤੁਹਾਡੇ ਮਨ ਦਾ ਸ਼ਾਂਤ ਹੋਣਾ ਬਹੁਤ ਜ਼ਰੂਰੀ ਹੈ ਤੇ ਮਨ ਦੀ ਸ਼ਾਂਤੀ ਜਿਹੜੀ ਆ ਉਹ ਤੁਹਾਨੂੰ ਅਧਿਆਤਮਿਕਤਾ ਨਾਲ ਹੀ ਜੁੜਨਾ ਪਵੇਗਾ। ਮਨ ਦੀ ਸ਼ਾਂਤੀ ਵਾਸਤੇ ਤੁਹਾਨੂੰ ਅਧਿਆਤਮਿਕਤਾ ਨਾਲ ਜੁੜਨਾ ਪਵੇਗਾ, ਪਰਮਾਤਮਾ ਦਾ ਨਾਮ ਜਪਣਾ ਪਵੇਗਾ, ਸੇਵਾ ਕਰੋ, ਸਿਮਰਨ ਕਰੋ, ਕੁਛ ਵੀ ਕਰੋ ਪਰਮਾਤਮਾ ਨਾਲ।
ਨੰਬਰ 3, ਵਾਧੂ ਦੀ ਜਾਣਕਾਰੀ ਇਕੱਠੀ ਕਰਨੀ ਬੰਦ ਕਰ ਦਿਓ। ਜਦੋਂ ਤੁਸੀਂ ਕਿਸੇ ਪ੍ਰੋਬਲਮ ਬਾਰੇ ਜਦੋਂ ਸਰਚ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੀ ਪ੍ਰੋਬਲਮ ਵਧਣੀ ਆ, ਘਟਣੀ ਨਹੀਂ ਆ। ਤੁਸੀਂ ਸੋਚਦੇ ਹੋ ਕਿ ਮੈਂ ਕੋਈ ਇਸ ਦਾ ਹੱਲ ਲੱਭਾਂ, ਪਰ ਤੁਸੀਂ ਹੱਲ ਨਹੀਂ ਲੱਭ ਰਹੇ ਹੁੰਦੇ। ਕਿਤੇ ਨਾ ਕਿਤੇ ਤੁਸੀਂ ਉਸ ਪ੍ਰੋਬਲਮ ਨੂੰ ਵਧਾ ਰਹੇ ਹੁੰਦੇ ਹੋ। ਤੁਹਾਡਾ ਜਿਹੜਾ ਦਿਮਾਗ ਆ ਉਸ ਬਾਰੇ ਹੋਰ ਵੀ ਜ਼ਿਆਦਾ ਸੋਚਣ ਲਈ ਮਜਬੂਰ ਹੋ ਜਾਂਦਾ ਵਾ ਕਿ ਆਹ ਚੀਜ਼ ਇੱਦਾਂ। ਕਈ ਵਾਰੀ ਸਾਨੂੰ ਜਾਣੇ ਅਣਜਾਣੇ ਵਿੱਚ ਗਲਤ ਜਾਣਕਾਰੀ ਵੀ ਮਿਲ ਜਾਂਦੀ ਹੈ ਜੋ ਸਾਡੀ ਦਿਮਾਗ ਲਈ, ਸਾਡੀ ਸਿਹਤ ਲਈ ਸਹੀ ਨਹੀਂ ਹੁੰਦੀ। ਇਸ ਕਰਕੇ ਤੁਸੀਂ ਸਰਚ ਕਰਨਾ ਜਿਹੜਾ ਵਾ ਉਹ ਬਹੁਤ ਘੱਟ ਕਰੋ, ਜਿਹਦੇ ਨਾਲ ਤੁਸੀਂ ਠੀਕ ਰਹੋਗੇ। ਤੁਹਾਡੇ ਜਿਹੜਾ ਮਾਈਂਡ 'ਤੇ ਕੰਟਰੋਲ ਰਹੇਗਾ, Thought ਘਟਣਗੇ। ਜਿੰਨਾ ਜ਼ਿਆਦਾ ਆਪਣਾ ਗਿਆਨ ਵਧਾਈ ਜਾਓਗੇ, ਉਨੀ ਜ਼ਿਆਦਾ ਤੁਹਾਨੂੰ ਪ੍ਰੋਬਲਮ ਆਵੇਗੀ, ਕਿਉਂਕਿ ਜਿੱਥੇ ਤੁਹਾਨੂੰ ਜ਼ਰੂਰਤ ਆ, ਜੇ ਤਾਂ ਤੁਸੀਂ ਕੋਈ ਪੜ੍ਹਦੇ ਹੋ, ਜੋਬ ਕਰਦੇ ਹੋ, ਜਾਂ ਤੁਸੀਂ ਕਿਸੇ ਟੋਪਿਕ 'ਤੇ ਕਿਸੇ ਖਾਸ ਜਿਹਦੇ ਉੱਤੇ ਤੁਸੀਂ ਕੁਛ ਕਰਨਾ ਆ, ਕੋਈ ਕੰਮ ਕਰਨਾ ਆ, ਉਹਦੇ 'ਤੇ ਕੋਈ ਸਰਚ ਕਰ ਰਹੇ ਹੋ, ਤਾਂ ਉਹ ਤਾਂ ਠੀਕ ਆ, ਉਹ ਤੁਹਾਡੇ ਕਿਤੇ ਨਾ ਕਿਤੇ ਯੂਟੀਲਾਈਜ਼ ਹੋਵੇਗਾ। ਪਰ ਜੇ ਤੁਸੀਂ ਫਾਲਤੂ 'ਚ ਘਰੇ ਬੈਠੇ ਆਪਣੇ ਆਪਣੇ ਬਾਰੇ ਸੋਚੀ ਜਾ ਰਹੇ ਹੋ, ਜਿਹੜਾ ਕੰਮ ਡਾਕਟਰ ਨੇ ਕਰਨਾ ਉਹਦੇ ਬਾਰੇ ਵੀ ਤੁਸੀਂ ਫੋਨ ਤੋਂ ਸਰਚ ਕਰੀ ਜਾ ਰਹੇ ਹੋ, ਤਾਂ ਉਹ ਕਿਤੇ ਨਾ ਕਿਤੇ ਤੁਹਾਨੂੰ ਖਰਾਬ ਕਰੇਗਾ। ਇਸ ਕਰਕੇ ਜ਼ਿਆਦਾ ਵਾਧੂ ਦੀ ਜਾਣਕਾਰੀ ਇੱਧਰੋਂ ਉੱਧਰੋਂ ਇਕੱਠੀ ਕਰਨੀ ਬੰਦ ਕਰ ਦਿਓ। ਤੁਸੀਂ ਆਪਣੇ ਆਪ ਬਾਰੇ ਖੁਦ ਸੋਚੋ ਕਿ ਤੁਹਾਨੂੰ ਕੀ ਕਰਨਾ ਚਾਹੀਦਾ, ਤੁਹਾਡੀ ਕਿੱਥੇ ਪ੍ਰੋਬਲਮ ਆ ਅਤੇ ਉਹ ਪ੍ਰੋਬਲਮ ਕਿਉਂ ਹੋਈ। ਤੁਹਾਡੇ ਤੋਂ ਵਧੀਆ ਜਵਾਬ ਤੁਹਾਨੂੰ ਕੋਈ ਨਹੀਂ ਦੇ ਸਕਦਾ। ਕਈ ਵਾਰੀ ਜਿੱਦਾਂ ਤੁਹਾਡੇ ਦਿਮਾਗ ਵਿੱਚ ਨੈਗੇਟਿਵ Thought ਆਉਂਦੇ ਆ ਜਾਂ ਪੋਜ਼ੀਟਿਵ Thought ਆਉਂਦੇ ਆ, ਕੋਈ ਵੀ Thought ਆਉਂਦੇ ਆ, ਅਤੇ ਜਿਹੜੇ ਨੈਗੇਟਿਵ Thought ਆ ਉਹ ਤਾਂ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਕਰਨਗੇ ਹੀ ਕਰਨਗੇ, ਅਤੇ ਪੋਜ਼ੀਟਿਵ Thought ਜਿਹੜੇ ਆ ਉਹ ਅਸਲੀਅਤ ਵਿੱਚ ਜੇ ਨਾ ਵੀ ਵਾਪਰਨਗੇ, ਪਰ ਉਹ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਕਰਦੇ। ਤੁਸੀਂ ਇਹ ਸੋਚੋ ਕਿ ਜਿਹੜੇ ਨੈਗੇਟਿਵ Thought ਆ ਰਹੇ ਆ, ਕੀ ਉਹ ਸੱਚ ਨੇ? ਤੁਸੀਂ ਆਪਣੇ ਆਪ ਨੂੰ ਸਵਾਲ ਕਰੋ ਉੱਥੇ ਜਦੋਂ ਵੀ ਤੁਹਾਨੂੰ ਨੈਗੇਟਿਵ Thought ਆਉਂਦੇ ਨੇ, ਕਿ ਜਦੋਂ ਤੁਸੀਂ ਸੋਚਦੇ ਹੋ ਕਿ ਮੇਰਾ ਬਹੁਤ ਬੁਰਾ ਹਾਲ ਹੈ, ਮੇਰੇ ਕੋਲ ਹੁਣ ਕੁਛ ਨਹੀਂ ਬਚਿਆ, ਤਾਂ ਤੁਸੀਂ ਉੱਥੇ ਕੁਐਸਚਨ ਮਾਰਕ ਕਰੋ ਕਿ ਮੇਰੇ ਕੋਲ ਹੁਣ ਸੱਚੀ ਕੁਛ ਨਹੀਂ ਬਚਿਆ। ਕੁਐਸਚਨ ਮਾਰਕ ਕਰੋ, ਉਹਦੇ ਪਿੱਛੇ ਪ੍ਰਸ਼ਨਵਾਚਕ ਚਿੰਨ੍ਹ ਲਗਾਓ ਅਤੇ ਸੋਚੋ ਕਿ ਮੇਰੇ ਕੋਲ ਹੁਣ ਕੁਛ ਨਹੀਂ ਬਚਿਆ। ਜੋ ਵੀ ਤੁਹਾਨੂੰ ਨੈਗੇਟਿਵ Thought ਆਉਂਦੇ ਆ, ਉਹਨਾਂ ਦੇ ਪਿੱਛੇ ਪ੍ਰਸ਼ਨਵਾਚਕ ਚਿੰਨ੍ਹ ਲਗਾਓ, ਆਪਣੇ ਸਵਾਲਾਂ ਦੇ ਜਵਾਬ ਆਪ ਲੱਭੋ। ਨੰਬਰ 4, ਸਰੀਰਕ ਤੰਦਰੁਸਤ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਮਾਈਂਡ 'ਤੇ ਕੰਟਰੋਲ ਕਰ ਸਕੋ, ਦਿਮਾਗ ਨੂੰ ਸਿਹਤਮੰਦ ਬਣਾ ਸਕੋ, ਤਾਂ ਤੁਹਾਨੂੰ ਰੋਜ਼ਾਨਾ ਕਸਰਤ ਕਰਨੀ ਚਾਹੀਦੀ ਆ। ਕਸਰਤ ਕਰੋ, ਵਾਕ ਕਰੋ, ਜਿਮ ਜੁਆਇਨ ਕਰੋ, ਕੁਛ ਵੀ ਕਰੋ। ਜਿੰਨਾ ਵੀ ਤੁਸੀਂ ਆਪਣੀ ਬਾਡੀ ਨੂੰ ਐਕਟਿਵ ਰੱਖੋਗੇ, ਓਨਾ ਜ਼ਿਆਦਾ ਦਿਮਾਗੀ ਤੌਰ 'ਤੇ ਤੰਦਰੁਸਤ ਰਹੋਗੇ। ਅਤੇ ਲਾਸਟ ਵਿੱਚ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਜੇ ਤੁਸੀਂ ਆਪਣੇ ਸਰੀਰ ਦਾ, ਆਪਣੇ ਮਨ ਦਾ ਪੂਰਾ ਧਿਆਨ ਰੱਖੋ ਕਿ ਤੁਹਾਡੇ ਮਨ ਨੂੰ ਅਤੇ ਤੁਹਾਡੇ ਸਰੀਰ ਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਸਿਰਫ ਉਹੀ ਲਓ, ਉਹੀ ਲੋਕਾਂ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੋ, ਉਹੀ ਖਾਣਾ ਖਾਓ ਜੋ ਸਿਹਤ ਲਈ ਚੰਗਾ ਆ। ਉਹ ਨਾ ਖਾਓ ਜੋ ਕਿ ਤੁਹਾਨੂੰ ਥੋੜ੍ਹੇ ਟਾਈਮ ਲਈ ਵਧੀਆ ਲੱਗਦਾ ਆ ਅਤੇ ਬਾਅਦ ਵਿੱਚ ਤੁਹਾਨੂੰ ਪਰੇਸ਼ਾਨ ਕਰੇ। ਅਤੇ ਉਹਨਾਂ ਲੋਕਾਂ ਨੂੰ ਵੀ ਆਪਣੀ ਜ਼ਿੰਦਗੀ ਵਿੱਚੋਂ ਦੂਰ ਕਰੋ ਜਿਹੜੇ ਤੁਹਾਨੂੰ ਥੋੜ੍ਹੇ ਟਾਈਮ ਲਈ ਤਾਂ ਸਹੀ ਲੱਗਦੇ ਆ, ਹੈ ਨਾ। ਸੰਗਤ ਦਾ ਸਾਡੀ ਜ਼ਿੰਦਗੀ 'ਚ ਬਹੁਤ ਅਸਰ ਹੁੰਦਾ ਆ, ਅਤੇ ਆਪਣੀ ਸੰਗਤ ਜਿਹੜੀ ਉਹ ਵਧੀਆ ਰੱਖੋ, ਆਪਣਾ ਖਾਣ ਪੀਣ ਵਧੀਆ ਰੱਖੋ, ਕਸਰਤ ਕਰੋ, ਡੇਲੀ ਐਕਸਰਸਾਈਜ਼ ਕਰੋ ਅਤੇ ਜਿਹਦੇ ਨਾਲ ਤੁਹਾਡਾ ਦਿਮਾਗ ਤੇ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਰਹਿ ਸਕਦਾ ਆ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।